ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਬਘੇਲੇ ਵਾਲਾ ਆ ਜਾਂਦਾ ਸੱਜਣੋ। ਜ਼ਿਲ੍ਹੇ ਦੀ ਗੱਲ ਕਰੀਏ ਤਾਂ ਮੋਗਾ ਜ਼ਿਲ੍ਹਾ ਆ ਗਿਆ, ਨੇੜੇ ਡਗਰੂ, ਥੰਮਣ, ਖਖਰਾਣਾ ਇਹਦੇ ਆਂਢ ਗੁਆਂਢ ਦੇ ਨਗਰ ਆ ਸੱਜਣੋ। ਤੇ ਘਰੇਲੂ ਘਰੋਂ ਤੁਹਾਨੂੰ ਇੱਕ ਵਹਿੜ ਆ ਜਿਹੜੀ ਵਿਕਰੀ ਵਾਲੀ ਇਹ ਵਿਖਾਉਣ ਲੱਗੇ ਆ। ਤੇ ਇੱਕ ਸੱਜਣੋ ਇਹ ਗਊ ਸਾਢੇ ਕੁ ਸੱਤ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਦੁੱਧੋਂ ਡਰਾਈ ਆ। ਜੇ ਕੋਈ ਭੈਣ ਭਰਾ ਲੈ ਜਾ ਕੇ ਸਾਂਭਣੀ ਚਾਹੁੰਦਾ ਹੋਇਆ ਤਾਂ ਇਹਦਾ ਵੀ ਸੰਪਰਕ ਕਰ ਲਿਓ। ਕਿੰਨਾ ਦੁੱਧ ਵੱਧ ਦਿੱਤਾ ਇਹਦਾ ਹਿਸਾਬ ਕਿਤਾਬ ਆਪਾਂ ਜਿਹੜਾ ਵੀ ਹੋਇਆ ਭਰਾਵਾਂ ਤੋਂ ਪੁੱਛ ਲਾਂਗੇ। ਤੇ ਆਹ ਤਾਂ ਸੱਜਣੋ ਸੂਣ ਨੂੰ ਮੰਨ ਲਓ ਵੀ ਤਿਆਰ ਹੈ, ਇੱਕ ਹਫ਼ਤੇ ਤੋਂ ਦਸਾਂ ਦਿਨਾਂ ਦੇ ਵਿੱਚ ਵਿੱਚ ਵਹਿੜ ਨੇ ਸੂ ਪੈਣਾ। ਸੂਆ ਪਹਿਲਾ ਸੂੰਦੀ ਆ ਤੇ ਕਿੰਨੀ ਕੁ ਉਮਰ ਦੀ ਹੈ ਇਹਦਾ ਹਿਸਾਬ ਕਿਤਾਬ ਵੀ ਮਾਲਕਾਂ ਤੋਂ ਪੁੱਛਦੇ ਆ, ਜਿਹੜੇ ਭਰਾ ਦੇ ਪਸੰਦ ਆ ਜਾਂਦੀ ਆ ਕਰਕੇ ਤਸੱਲੀ ਕਰਿਓ ਖਰੀਦਦਾਰੀ। ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਹੋ ਹੋਰ ਸੁਣਾਓ, ਚੜ੍ਹਦੀ ਕਲਾ ਨਾ ਜੀ?
ਠੀਕ ਠਾਕ ਜੀ। ਹਾਂਜੀ, ਚੜ੍ਹਦੀ ਕਲਾ।
ਆਪਣਾ ਨਾਂ ਤੇ ਐਡਰੈਸ ਦੱਸੀਏ ਜੀ।
ਜਗਤਾਰ ਸਿੰਘ ਮੇਰਾ ਨਾਂ ਜੀ, ਪਿੰਡ ਬਘੇਲੇ ਵਾਲਾ, ਥੰਮਣ ਵਾਲੇ ਰੋਡ ਤੇ ਬਸਤੀ ਆ ਬਾਹਰ ਬਾਹਰ, ਉੱਥੇ ਮੇਰਾ ਘਰ ਹੈ।
ਹਾਂਜੀ, ਠੀਕ ਆ।
ਹਾਂਜੀ,
ਬਘੇਲੇ ਵਾਲਾ, ਜ਼ਿਲ੍ਹਾ ਮੋਗਾ ਆ ਗਿਆ।
ਜ਼ਿਲ੍ਹਾ ਮੋਗਾ ਜੀ।
ਤੇ ਮੋਬਾਈਲ ਨੰਬਰ ਜੀ ਆਪਣਾ?
ਦੱਸੀ ਨੰਬਰ। ਠੀਕ ਹੈ ਜੀ।
ਸਕਰੀਨ ਤੇ ਚਲਾ ਦਿਆਂਗੇ ਸੱਜਣੋ, ਨੰਬਰ ਇਹ ਨੋਟ ਕਰ ਲਿਓ। ਤੇ ਇਹ ਗਊ ਆਪਣੇ ਘਰ ਦੀ ਹੈ ਨਾ ਜੀ?
ਹਾਂਜੀ, ਵੱਛੀ ਹੈ ਘਰ ਦੀ।
ਵੱਛੀ ਘਰੇ ਹੀ ਪਾਲ ਕੇ ਤਿਆਰ ਕੀਤੀ ਹੈ।
ਹਾਂ, ਘਰੇ ਤਿਆਰ ਕੀਤੀ ਹੈ।
ਠੀਕ ਆ, ਸੂਆ ਪਹਿਲਾ ਹੀ ਆ।
ਪਹਿਲਾ ਸੂਆ ਜੀ।
ਠੀਕ ਆ, ਦਿਨ ਇਹਦੇ ਕਿੰਨੇ ਕੁ ਪਏ ਸੂਣ ਚ?
ਦਿਨ ਜੀ ਅੱਠ ਸੱਤ ਦਿਨ ਲਊਗਾ ਜੀ।
ਹਾਂ, ਹਫ਼ਤੇ ਤੋਂ ਦਸਾਂ ਦਿਨਾਂ ਦੇ ਵਿੱਚ ਵਿੱਚ ਸੂ ਪਊਗੀ ਹੈ ਨਾ।
ਹੁੰਦੀ ਹੈ। ਹਾਂਜੀ।
ਤੇ ਜਿਵੇਂ ਤੁਸੀਂ ਉਮਰ ਦੀ ਗੱਲ ਕਰਦੇ, ਛੇ ਦੰਦ ਕਿਵੇਂ ਹੋਈ ਆ?
ਉਹ ਜੀ ਛਿੱਗੇ ਦੰਦ ਹੀ ਰਹਿੰਦੇ ਕੱਢਣ ਵਾਲੇ, ਪੂਰੀ ਜਵਾਨ ਨਹੀਂ ਹੋਈ।
ਅੱਛਾ, ਚਾਰ ਚਾਰ ਦੰਦ ਆ ਜਿਹੜੇ ਉਹ ਪੂਰੇ ਕਰ ਗਈ ਆ, ਛੇ ਦੇ ਦੰਦ ਹਜੇ ਪੂਰੇ ਨਹੀਂ ਕੀਤੇ।
ਹਾਂ, ਕੀਤੇ।
ਤੇ ਬਾਕੀ ਓਕੇ ਰਿਪੋਰਟ ਆ ਨਾ?
ਹਾਂਜੀ, ਓਕੇ ਰਿਪੋਰਟ।
ਚਾਰੂ ਚੂਰੂ ਚੰਗੀ ਆ ਹਨਾ?
ਹਾਂ, ਚੰਗੀ ਚਾਰੀ, ਪੂਰੀ ਠੰਡੀ ਸੀਲ ਹੈ। ਲੈ ਹਲੋ,
ਠੀਕ ਆ। ਹਾਂ, ਨਹੀਂ ਠੀਕ ਆ, ਪੂਛ ਚੱਕਦੀ ਆ ਕਰਮਾਂ ਵਾਲੀ ਹਨਾ।
ਪੂਰੀ ਠੰਡੀ ਸੀਲ ਹੈ। ਹਾਂ, ਪੂਰੀ ਜੀ ਪੂਰੀ। ਤੋਰ ਕੇ ਹਾਂ, ਰੱਖਣ ਵਾਲੇ ਨੂੰ ਮਾੜੀ ਨਹੀਂ।
ਤੇ ਘਰੇ ਰੱਖਣ ਵਾਲੇ ਨੂੰ ਮਾੜੀ ਨਹੀਂ, ਗਰਮੀ ਦਾ ਤੋਹਫਾ ਹੀ ਕਹਿ ਦਈਏ।
ਜਿਹੜੀ ਇਹਦੀ ਮਾਤਾ ਸੀ ਉਹ ਬਾਈ ਤੇਈ ਕਿਲੋ ਦੁੱਧ ਦਿੰਦੀ ਸੀ।
ਹਾਂਜੀ, ਇਹਦੀ ਮਾਂ ਜਿਹੜੀ ਸੀ ਬਾਈ ਤੇਈ ਕਿਲੋ ਦੁੱਧ ਦਿੰਦੀ ਸੀ।
ਹਾਂ
ਠੀਕ ਆ, ਉਹ ਵੀ ਆਪਣੇ ਕੋਲ ਹੀ ਸੀ।
ਹਾਂ।
ਇਹਦੀ ਤੋਰ ਕਰਾਓ ਜੀ ਚੈੱਕ।
ਕਰ ਬਈ ਇੱਧਰ ਨੂੰ ਹੋ ਜਾ।
ਸੱਜਣੋ, ਕੱਦ ਕਾਠ ਵਹਿੜ ਦਾ, ਵੇਲ ਉਮਰ ਦੇ ਹਿਸਾਬ ਨਾਲ ਬਹੁਤ ਸੋਹਣੀ, ਤੇ ਬਾਕੀ ਸਨੱਪ ਬਹੁਤ ਆ, ਸ਼ੌਕੀਨ ਬਹੁਤ ਆ। ਵੇਖਿਓ, ਤੇ ਬਾਕੀ ਜੈਲੀ ਦਾ ਸੱਜਣੋ ਤੁਹਾਨੂੰ ਤੁਹਾਡੇ ਸਾਹਮਣੇ ਸ਼ੀਸ਼ਾ ਕਰਤਾ ਵੀ ਇਦਾਂ ਹੀ ਥਣਾਂ ਨੂੰ ਹੱਥ ਲਾਈ ਜਾਓ, ਕਰੀ ਜਾਓ, ਕੋਈ ਵਾਸਤਾ ਨਹੀਂ। ਖੁੱਲਣਾ ਸਟਾਰਟ ਹੋ ਗਈ ਆ ਵੱਛੀ, ਵੇਖੋ ਸੱਜਣੋ, ਤੇ ਬਹੁਤ ਸੋਹਣਾ ਲੇਵਾ ਤਿਆਰ ਕਰੂਗੀ ਕਿਉਂਕਿ ਫਿਕਸ ਆਰਡਰ ਦੀ ਰਹੂਗੀ। ਇਹ ਨਹੀਂ ਹੋਊਗਾ ਵੀ ਤੁਸੀਂ ਦੋ ਤਿੰਨ ਸੂਏ ਪੀਓਗੇ ਤੇ ਤੁਹਾਨੂੰ ਕੋਈ ਡੱਕਾ ਆ ਜਾਊਗਾ। ਥਣ ਮੁੱਠੀ ਵਾਲਾ ਵਾ ਪਹਿਲਣ ਦਾ ਜਿਵੇਂ, ਤੇ ਬਾਕੀ ਸੰਭਾਈ ਵੀ ਵੀਰ ਹਰਾ ਨੇ ਸੋਹਣੀ ਕੀਤੀ ਹੋਈ ਆ ਸੱਜਣੋ, ਕੋਈ ਐ ਨਹੀਂ ਵੀ ਜਿਵੇਂ ਸਮੇਂ ਦੀ ਗੱਲ ਕਰੀਏ ਤਾਂ ਪੂਰੀ ਸਾਂਭੀ ਆ। ਗਾਂਹ ਨੂੰ ਲੇਵਾ ਬਹੁਤ ਸੋਹਣਾ ਤਿਆਰ ਕਰ ਗਈ ਆ ਤੇ ਪਿੱਛੇ ਨੂੰ ਹੁਣ ਜਿਹੜਾ ਲੇਵਾ ਇਹ ਤਿਆਰ ਕਰਦੀ ਆਉਂਦੀ ਆ। ਨਵੀਆਂ ਢਿੱਲਾਂ ਜਿਹੜੀਆਂ ਇਹਨੇ ਸਟਾਰਟ ਕੀਤੀਆਂ ਸੱਜਣੋ, ਆ ਵੇਖਿਓ, ਇਹ ਆ ਵੇਖੋ, ਆ ਜਿਹੜੇ ਵੱਟ ਆ ਇਹਨੇ ਹੁਣ ਸੱਜਣੋ ਸਾਰੇ ਮੰਨ ਲਓ ਵੀ ਕੱਢਣੇ ਆ।
ਹਾਂਜੀ,
ਇਹ ਆ ਵੇਖੋ, ਆ ਢਿੱਲਾਂ ਜਿਹੜੀਆਂ ਇਹ ਸਾਰੀਆਂ ਕੱਢੂਗੀ। ਗਾਂਹ ਨੂੰ ਲੇਵਾ ਵੇਖੋ ਧੁੰਨੀ ਤੱਕ ਲੈ ਗਈ ਆ। ਓਕੇ ਰਿਪੋਰਟ ਆ ਹਨਾ, ਕਿਆ ਬਾਤ ਆ।
ਲਓ ਜੀ, ਆ ਲਓ ਜੀ।
ਬਾਕੀ ਜੈਲੀ ਬਹੁਤ ਆ ਹਨਾ।
ਹਾਂ, ਪੂਰੀ ਚੱਕਦੀ ਵੇਖੋ।
ਹਾਂ, ਪੂਛ ਚੱਕਦੀ ਆ, ਸਿਰ ਮੂੰਹ ਦੀ ਬਹੁਤ ਸੋਹਣੀ। ਤੇ ਇਹਦਾ ਰੇਟ ਕੀ ਰਹੂਗਾ ਬਾਪੂ ਜੀ?
ਰੇਟ ਜੀ ਸੱਤਰ ਹਜ਼ਾਰ ਰੁਪਈਆ ਰੇਟ ਦਿੱਤਾ।
ਇਹਦੀ ਜਿਹੜੀ ਡਿਮਾਂਡ ਕਰਦੇ ਆਪਾਂ ਸੱਤਰ ਹਜ਼ਾਰ ਰੁਪਈਆ, ਤੇ ਬਾਕੀ ਮੌਕੇ ਤੇ ਆਏ ਭੈਣ ਭਰਾਵਾਂ ਦਾ ਮਾਨ ਤਾਨ ਕਰਾਂਗੇ ਨਾ,
ਹਾਂਜੀ ਹਾਂਜੀ, ਕਰ ਦਿਆਂਗੇ। ਜੇ ਕੋਈ ਦੂਰੋਂ ਚੱਲ ਕੇ ਆਊਗਾ ਤਾਂ ਮਾਨਤਾਨ ਕਰਾਂਗੇ।
ਕਰਾਂਗੇ ਵੀ ਹਨਾ, ਖੁੱਲਾ ਕਰ ਦਿਆਂਗੇ ਵੀ ਚਲੋ ਅਗਲੇ ਨੇ ਵੀ ਗਾਂ ਸਾਂਭਣੀ, ਦੁੱਧ ਚੋਣਾ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਵੀ ਬਾਕੀ ਵਹਿੜ ਨਹੀਂ ਮਾੜੀ ਤੁਹਾਡੀ, ਇਹ ਗੱਲ ਮੰਨਣੀ ਪਊਗੀ ਸੱਜਣੋ।
ਹਾਂਜੀ।
ਬਹੁਤ ਸੋਹਣੀ ਵੱਛੀ ਆ, ਕੋਲੇ ਆ ਕੇ ਵੇਖਿਓ, ਪਸੰਦ ਆਊਗੀ ਤੁਹਾਡੇ। ਤੇ ਉਹ ਗਊ ਦਾ ਕੀ ਹਿਸਾਬ ਆ ਜੀ?
ਉਹ ਜੀ ਸੱਤ ਮਹੀਨੇ ਦੀ ਗੱਭ, ਸਾਢੇ ਸਾਢੇ ਸੱਤ ਮਹੀਨੇ ਦੀ।
ਠੀਕ ਆ, ਸਾਢੇ ਸੱਤ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਆਪਾਂ ਘਰੇ ਚੋਈ ਆ ਜੀ।
ਹਾਂਜੀ ਹਾਂਜੀ, ਘਰੇ ਜੀ।
ਠੀਕ ਆ, ਸਾਹੀਵਾਲ ਆ ਗਈ ਹੈ ਨਾ,
ਸਾਹੀਵਾਲ, ਸਾਹੀਵਾਲ।
ਪਿਓਰ ਆ ਗਈ,
ਹਾਂਜੀ, ਪਿਓਰ ਆ ਗਈ ਰਾਠੀ।
ਰਾਠੀ ਸਾਹੀਵਾਲ ਪਿਓਰ ਆ ਗਈ।
ਹਾਂਜੀ, ਦੁੱਧ ਜੀ ਬਾਰਾਂ ਤੇਰਾਂ ਲੀਟਰ ਖੁੱਲਾ ਚੋਂਦੇ ਰਹੇ ਬੱਚੇ ਨੂੰ ਛੱਡ ਕੇ।
ਤੇ ਕਿੰਨਾ ਕੁ ਦੁੱਧ ਚੋਂਦੇ ਰਹੇ ਆਪਾਂ ਆਪਣੀ ਸੇਵਾ? ਬੱਚੇ ਨੂੰ ਛੱਡ ਕੇ ਬਾਰਾਂ ਤੇਰਾਂ ਦੁੱਧ ਚੋਂਦੇ ਰਹੇ ਆ।
ਹਾਂਜੀ, ਉਹ ਬੱਚੀ ਖੜੀ ਅੱਗੇ ਜੀ।
ਜਿਹੜੀ ਉਹ ਪਰੇ ਗਿਰ ਜੀ ਖੜੀ ਆ, ਉਹ ਇਸੇ ਦੀ ਵੱਛੀ ਆ।
ਹਾਂ ਹਾਂ, ਇਹ ਤੋਂ ਹੀ ਬਣਾਈ ਹੈ।
ਕਿਆ ਬਾਤ ਆ। ਠੀਕ ਆ, ਲੋ ਵੀ ਸੱਜਣੋ, ਆਏ ਦੀ ਉਹ ਵੀ ਗੱਭਣ ਆ ਹਨਾ।
ਹਾਂ, ਉਹ ਵੀ ਗੱਭਣ ਜੀ, ਉਹ ਸਵਾ ਦੋ ਸਾਲ ਦੀ ਹੈ।
ਠੀਕ ਆ, ਠੀਕ। ਸਵਾ ਦੋ ਸਾਲ ਦੀ ਆ ਤੇ ਗੱਭਣ ਹੋ ਗਈ ਆ।
ਹਾਂਜੀ,
ਮੈਂ ਨਾ ਛੇ ਪੰਜਾਂ ਛੇਆਂ ਮਹੀਨਿਆਂ ਦੀ ਹੋਊ,
ਨਹੀਂ ਨਹੀਂ ਜੀ, ਸਾਢੇ ਕੁ ਤਿੰਨ ਮਹੀਨੇ ਦੀ।
ਸਾਢੇ ਕੁ ਤਿੰਨਾਂ ਮਹੀਨਿਆਂ ਦੀ।
ਹਾਂਜੀ, ਪਤਾ ਜੀ, ਪਾਸ ਆ ਪੂਰੀ।
ਠੀਕ ਹੈ, ਠੀਕ ਹੈ, ਠੀਕ ਆ। ਤੇ ਇਹ ਮਾੜੀ ਨਹੀਂ।
ਆਹ ਗਊ ਕਿਸੇ ਨੂੰ ਸਾਂਭਣ ਵਾਲੇ ਨੂੰ ਮਾੜੀ ਨਹੀਂ।
ਇਹਦਾ ਰੇਟ ਕੀ ਰੱਖਾਂਗੇ ਅੱਜ ਜੇ ਕੋਈ ਭੈਣ ਭਰਾ ਲੈਂਦਾ?
ਅੱਜ ਜੀ, ਅੱਜ ਵੀਹ ਹਜ਼ਾਰ ਰੁਪਈਆ ਤੇ ਬਾਕੀ ਜਿਵੇਂ ਮਾਨਤਾਨ ਕਰ ਦੀ ਜਿਵੇਂ
ਠੀਕ ਆ, ਅੱਜ ਦੀ ਡਿਮਾਂਡ ਇਹਦੀ ਵੀਹ ਹਜ਼ਾਰ ਰੁਪਈਆ ਵਾ, ਬਾਕੀ ਮੌਕੇ ਤੇ ਮਾਨਤਾਨ ਕਰ ਦਿਆਂਗੇ ਹਨਾ।
ਕਰ ਦਿਆਂਗੇ।
ਠੀਕ ਆ, ਧੰਨਵਾਦ।
ਗਊ ਚੰਗੀ ਆ, ਮੈਂ ਤਾਂ ਗਊਆਂ ਵੱਧ ਕਰਕੇ ਵੇਚੀ ਜਾਂਦਾ।
ਠੀਕ ਆ, ਵੀ ਇੱਕ ਗਰਮੀ ਆ ਗਈ, ਇੱਕ ਥੋੜਾ ਪਸ਼ੂ ਸਾਹਮਣੇ ਕਰਨੇ ਹਨ।
ਹਾਂ, ਇੱਕ ਆ ਹੁਣ ਤੂੰ ਇਹਨਾਂ ਉੱਤੋਂ ਡਿੱਗ ਪਿਆ, ਹਨੇਰੀ ਨੇ ਸੜਤਾ।
ਹਾਂ, ਨੇਰੀ ਨੇ ਸੜਤਾ, ਔਖਾ ਹੋ ਜਾਂਦਾ ਹਨਾ।
ਹਾਂ, ਥਾਂ ਹੈ ਨੀਗਾ। ਹਾਂਜੀ ਹਾਂਜੀ ਹਾਂਜੀ, ਤਾਂ ਕਰਕੇ ਜੀ।
ਤੇ ਇੱਕ ਗਰਮੀ ਵਾਹਲੀ ਵੱਧ ਗਈ ਆ, ਲੋ ਹੀ ਪਈ ਜਾਂਦੀ ਹਨਾ।
ਹਾਂਜੀ, ਲੋ ਪਈ ਜਾਂਦੀ।
ਤੇ ਇਹਦਾ ਸੱਜਣੋਂ ਆ ਗਿਆ ਸੱਤਰ ਹਜ਼ਾਰ ਰੁਪਈਆ, ਬਾਕੀ ਪਿਆਰ ਮੁਹੱਬਤ ਤੁਸੀਂ ਆ ਮਾਰਿਓ ਮਾੜਾ ਜਿਹਾ ਮਗਰਲੀ ਸਾਈਡ ਵੀ ਹੱਥ ਇਹਦੇ। ਆਹ ਵੇਖੋ ਸੱਜਣੋ, ਆ ਜਿਹੜੀਆਂ ਇਹਦੀਆਂ ਨਵੀਆਂ ਢਿੱਲਾਂ ਨਾ, ਹਾਂ ਇਹ ਲੇਵਾ ਪੂਰਾ ਚੰਗਾ ਖੋਲ ਕੇ ਸੂਗੀ, ਬੇਫਿਕਰ ਹੋ ਜਿਓ।
ਲਓ ਜੀ, ਆਹਾ ਜੀ, ਆਹਾ ਜੀ।
ਬਾਕੀ ਸੀਲ ਕਿੱਡੀ ਆ, ਕਰਮਾਂ ਵਾਲੀ, ਜਿਉਂਦੀ ਰਵੇ, ਕਿਹੜੇ ਘਰ ਦਾ ਸ਼ਿੰਗਾਰ ਬਣਦੀ।
ਹਾਂ।
ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।